ਮਤਭੇਦ, ਬਹੁਤ ਡਿਫਰੈਂਸਸ ਆ, ਸਾਡੀ ਸੋਚ ਦਾ ਫਰਕ ਆ, ਸਾਡੀ ਜੋ ਸਾਡੀ ਬਲੀਫ ਆ ਉਹਦੇ ਵਿੱਚ ਬਹੁਤ ਫਰਕ ਆ, ਜੋ ਅਸੀਂ ਪੰਜਾਬ ਲਈ ਚਾਹੁੰਦੇ ਆ ਉਹਦੇ ਵਿੱਚ ਬਹੁਤ ਫਰਕ ਆ। ਪਰ ਇੱਕ ਰਿਸਪੈਕਟ ਹੁੰਦੀ ਆ ਕਿਸੇ ਦੀ ਭਈ ਅਗਲਾ ਮੂਹਰੇ ਹੋ ਕੇ ਕਰਦਾ ਆ ਔਰ ਇਹਦੇ ਭਈ ਸਾਡੇ ਲਈ ਲੌਂਗ ਟਰਮ ਜਿਹੜੀ ਉਹਦੇ ਲਈ ਕੀ ਆ। ਹੁਣ ਇਸ ਵੇਲੇ ਮੈਂ ਹੁਣੇ ਡੇਲੀ ਪੋਸਟ ਤੇ ਦੇਖਿਆ ਆ, ਉੱਥੇ ਲਾਲ ਕਿਲੇ ਦੇ ਵਿੱਚ ਪਤਾ ਨਹੀਂ ਮੋਸਟਲੀ ਮੁੰਡੇ ਆਪਣੇ ਕਹੋਗੇ, ਹੋ ਸਕਦਾ ਬਜ਼ੁਰਗ ਵੀ ਹੋਣ, ਕਿੰਨੇ ਜਾਣੇ ਉੱਥੇ ਵਿੱਚ ਅੰਦਰ ਫਸੇ ਆ, ਕੀ ਉਹਨਾਂ ਦਾ ਹਾਲ ਆ, ਕਿੰਨੇ ਮਰੇ ਆ, ਕਿੰਨੇ ਨਹੀਂ ਮਰੇ। ਹੁਣ ਮੈਨੂੰ ਚੁਰਾਸੀ ਦੇ ਦਿਨ ਯਾਦ ਆ ਜਦੋਂ ਪਤਾ ਨਹੀਂ ਸੀਗਾ ਵੀ ਕੀ ਖਬਰ ਆਣੀ ਆ, ਕੌਣ ਕਿੱਥੇ ਆ, ਕੀ ਹੋ ਰਿਹਾ ਆ। ਹੁਣ ਇਸ ਵੇਲੇ ਉਸੇ ਸਟੈਪ ਤੇ ਅਸੀਂ ਖੜੇ ਆ। ਜਿਹੜੇ ਲੀਡਰ ਲੀਡਰ ਬਣੇ ਫਿਰਦੇ ਆ, ਉੱਥੇ ਉਹਨਾਂ ਨੂੰ ਲੈ ਕੇ ਗਏ ਆ, ਉਹ ਆਪ ਕਿੱਥੇ ਆ ਇਸ ਵੇਲੇ? ਜਿਹੜੇ ਉੱਥੇ ਨੌਜਵਾਨ ਆ, ਨਹੀਂ ਉਹਨਾਂ ਦਾ ਪਤਾ, ਲਾਪਤਾ ਹੀ ਕਹਿ ਸਕਦੇ ਆ ਇਸ ਵੇਲੇ, ਉਹ ਕਿੱਥੇ ਆ ਹੁਣ? ਹੁਣ ਕਿੱਥੇ ਆ? ਲੀਡਰ ਕਿੱਥੇ ਆ? ਹੁਣ ਉਹਨਾਂ ਦੀਆਂ ਮਾਵਾਂ ਨੂੰ, ਭੈਣਾਂ ਨੂੰ ਜਾ ਕੇ ਜਵਾਬ ਦਿਓ ਵੀ ਅਸੀਂ ਰੂਟ ਤੋਂ ਦੂਏ ਪਾਸੇ ਨੂੰ ਲੈ ਗਏ ਉਹਨਾਂ ਨੂੰ, ਕਿਉਂਕਿ ਸਾਨੂੰ ਚਾਹੀਦਾ ਸੀਗਾ ਵੀ ਅਸੀਂ ਉੱਥੇ ਝੰਡੇ ਝੁਲਾਈਏ ਉੱਪਰ ਜਾ ਕੇ, ਲਾਲ ਲਾਲ ਕਿਲ੍ਹਾ ਚੜ੍ਹਨਾ ਸਾਡਾ ਜ਼ਰੂਰੀ ਸੀਗਾ। ਬਾਕੀ ਜੋ ਸਾਰੀ ਜਨਤਾ ਆ ਉਹ ਉਹਦਾ ਸਾਨੂੰ ਕੋਈ ਫਿਕਰ ਨਹੀਂ, ਅਸੀਂ ਉੱਥੇ ਜਾਣਾ ਸੀਗਾ, ਝੰਡਾ ਚੜਾਉਣਾ ਸੀਗਾ, ਤਾਂ ਅਸੀਂ ਤੁਹਾਡੇ ਮੁੰਡਿਆਂ ਦੀ ਕੁਰਬਾਨੀਆਂ ਦੇ ਕੇ ਆਏ ਹਾਂ। ਹੁਣ ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਆ, ਹਾਂ this is wonderful, this is great, ਸਿੰਘਾਂ ਨੇ ਆਹ ਕਰਤਾ, ਸਿੰਘਾਂ ਨੇ ਉਹ ਕਰਤਾ, ਕੀ ਕੀਤਾ ਤੁਸੀਂ? ਇੱਕ ਝੰਡਾ ਲਾਇਆ, ਨਿਸ਼ਾਨ ਸਾਹਿਬ ਝੂਲਿਆ ਉੱਥੇ, ਠੀਕ ਆ, ਉਹ ਕਿਸੇ ਦਿਨ ਵੀ ਕਰ ਸਕਦੇ ਸੀ, ਅੱਜ ਕਰਨੇ ਦੀ ਲੋੜ ਨਹੀਂ ਸੀਗੀ। ਹੁਣੇ ਆਪਣੀ ਟੀਮ ਨਾਲ ਗੱਲ ਕਰਕੇ ਹਟੇ ਆ, ਉਹ ਐਨੇ ਅਪਸੈਟ ਆ ਸਾਰੇ, ਰਾਤ ਦਿਨ ਉੱਥੇ ਸੇਵਾ ਉਹ ਕਰਦੇ ਰਹੇ ਆ, ਉਹ ਐਨੇ ਅਪਸੈਟ ਆ। ਤਾਂ ਮੇਰੀ ਇਹੀ ਬੇਨਤੀ ਆ, ਹੁਣ ਜਿਹੜੇ ਉੱਥੇ ਲਾਲ ਕਿਲੇ 'ਚ ਬੈਠੇ ਆ, ਜਿਨ੍ਹਾਂ ਦਾ ਕੋਈ ਪਤਾ ਨਹੀਂ ਹੈਗਾ, ਉੱਥੇ ਪ੍ਰੈਸ਼ਰ ਪਾਓ ਵੀ ਸਾਨੂੰ ਦੱਸੋ ਸਾਡੇ ਨਿਆਣੇ, ਸਾਡੇ ਮੁੰਡੇ, ਸਾਡੇ ਬਜ਼ੁਰਗ ਜਿਹੜੇ ਸੀਗੇ, ਗਲਤੀ ਹੋ ਗਈ, ਆ ਗਏ ਆ, ਜੋ ਵੀ ਹੋਇਆ ਉਹ ਠੀਕ ਆ, ਹੁਣ ਸਾਨੂੰ ਉਹਨਾਂ ਦਾ ਪਤਾ ਦੱਸੋ, ਉਹ ਜੀਂਦੇ ਆ, ਕੀ ਹਾਲ ਆ ਉਹਨਾਂ ਦਾ ਅੰਦਰ, ਸਾਨੂੰ ਪਤਾ ਹੋਵੇ। ਸੋਸ਼ਲ ਮੀਡੀਆ ਤੇ ਬੈਠੇ, ਬਾਹਰ ਕੰਟਰੀਆਂ 'ਚ ਬੈਠੇ ਬਹੁਤ ਈਜ਼ੀ ਆ, ਬਹੁਤ ਸੁਖਾਲਾ ਆ ਹੱਲਾਸ਼ੇਰੀ ਦੇਣੀ, ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ। ਜਿਹੜੇ ਉੱਥੇ ਮਾਵਾਂ ਭੈਣਾਂ ਆ ਜਿਹੜੀਆਂ, ਜਿਹਨੇ ਦੇ ਅੱਜ ਲਾਸ਼ ਗਈ ਆ ਵਾਪਸ, ਉਹਨਾਂ ਨੂੰ ਪੁੱਛ ਕੇ ਦੇਖੋ ਕੀ ਹਾਲ ਆ ਉਹਨਾਂ ਦਾ। ਤਾਂ ਮੈਂ ਇਹੀ ਬੇਨਤੀ ਕਰੂੰਗੀ, ਆ ਜਿਹੜੇ ਸੋਸ਼ਲ ਮੀਡੀਆ ਤੇ ਬਕਵਾਸ ਕਰੀ ਜਾਂਦੇ ਆ, ਬਹੁਤ ਵਧੀਆ ਹੋਇਆ, ਆਹ ਹੋਇਆ, ਫੱਟੇ ਚੱਕ ਤੇ ਆਹ ਕਰਤੇ, ਥੋੜਾ ਸੋਚੋ ਇਹਦੇ ਵਿੱਚੋਂ ਮਿਲਿਆ ਕੀ ਆ ਤੁਹਾਨੂੰ। ਜਿਹੜੀ ਮੀਡੀਆ ਨੇ ਅੱਜ ਗੱਲਾਂ ਕਰਨੀਆਂ ਸੀਗੀਆਂ ਵੀ ਆਹ ਦੇਖੋ, ਤਾਂ ਆਮ ਜਨਤਾ ਦਿੱਲੀ ਦੀ ਜਿਹਨੇ ਕਦੇ ਪੰਜਾਬ ਨਹੀਂ ਦੇਖਿਆ, ਪੰਜਾਬੀ ਨਹੀਂ ਦੇਖੇ, ਹਰਿਆਣਾ ਨਹੀਂ ਦੇਖਿਆ, ਕਿਸਾਨਾਂ ਦਾ ਕੋਈ ਨਹੀਂ ਦੇਖਿਆ, ਉਹ ਕਿਸਾਨਾਂ ਦਾ ਫੁੱਲਾਂ ਨਾਲ ਸਵਾਗਤ ਕਰ ਰਹੇ ਸੀਗੇ।
ਉਹ ਕਿੰਨੀ ਵਧੀਆ ਹੈਡਲਾਈਨ ਦੁਨੀਆ ਦੀ ਦੁਨੀਆ ਦੀ ਜਿਹੜੀ ਨਿਊਜ਼ ਚੈਨਲਸ ਆ, ਮੀਡੀਆ ਆ, ਉਹਨੇ ਕਵਰ ਕਰਨਾ ਸੀਗਾ। ਹੁਣ ਪਿੱਛੇ ਜਾਏ ਜਦੋਂ ਵਾਸ਼ਿੰਗਟਨ ਦੇ ਵਿੱਚ ਕੈਪੀਟਲ ਹਿੱਲ ਦੇ ਵਿੱਚ ਗਏ ਸੀਗੇ ਟਰੰਪ ਦੇ ਸਪੋਰਟਰ, ਉਹਨਾਂ ਦਾ ਕੀ ਬਣਿਆ ਸੀਗਾ, ਕੀ ਉਹਨਾਂ ਦੀ ਰੈਪੂਟੇਸ਼ਨ ਬਣੀ ਆ? ਹੁਣ ਲੋਕਾਂ ਨੂੰ ਤਾਂ ਨਹੀਂ ਪਤਾ ਵੀ ਸਾਡੇ ਕੀ ਇਮੋਸ਼ਨਸ ਆ, ਕੀ ਸਾਡੀ ਹਿਸਟਰੀ ਆ, ਕੀ ਅਸੀਂ ਚਾਹੁੰਦੇ ਆ। ਉਹਨਾਂ ਤੋਂ ਇਹੀ ਦੱਸਦਾ ਵੀ ਤੁਸੀਂ ਜੇ ਜਾ ਕੇ ਕੀ ਤਮਾਸ਼ਾ ਉੱਥੇ ਕੀਤਾ। ਤਾਂ ਥੋੜਾ ਪਲੀਜ਼ ਥੋੜਾ ਸੋਚੋ, ਠੰਡਾ ਠੰਡੇ ਹੋ। ਅਸੀਂ ਅੰਡਰਸਟੈਂਡ ਕਰਦੇ ਆ ਤੁਹਾਡੇ ਇਮੋਸ਼ਨਸ ਕੀ ਆ, ਤੁਸੀਂ ਕੀ ਫੀਲ ਕਰਦੇ ਆ, ਪਰ ਹਰੇਕ ਗੱਲ ਦਾ ਟਾਈਮ ਹੁੰਦਾ ਆ। ਅੱਜ ਜੋ ਹੋਇਆ ਇਹਦਾ ਬਿਲਕੁਲ ਬਿਲਕੁਲ ਨਹੀਂ ਟਾਈਮ ਸੀਗਾ। ਤੁਸੀਂ ਜਿਹੜੇ ਅੱਜ ਬਾਬਿਆਂ ਨੂੰ ਰਵਾਇਆ ਤੁਸੀਂ, ਹੁਣ ਸਾਡੀ ਟੀਮ ਸਾਨੂੰ ਦੱਸਦੀ ਆ, ਕਹਿੰਦੇ ਜਿਹੜੇ ਬਜ਼ੁਰਗ ਆ, ਜਿਹੜੇ ਇੰਨੇ ਦਿਨਾਂ ਦੇ ਉੱਥੇ ਬਾਹਰ ਬੈਠੇ ਆ, ਠੰਡਾਂ 'ਚ ਬੈਠੇ ਆ, ਘਰਾਂ ਤੋਂ ਦੂਰ ਬੈਠੇ ਆ, ਜਿਹੜੇ ਕਹਿੰਦੇ ਆ ਵੀ ਮੇਰੀ ਲਾਸ਼ ਇੱਥੋਂ ਚੱਲ ਜਾਵੇ ਚੱਲ ਜਾਵੇ, ਮੈਂ ਵਾਪਸ ਨਹੀਂ ਮੁੜਨਾ, ਉਹ ਅੱਜ ਰੋਂਦੇ ਆ, ਉਹ ਅੱਜ ਰੋਂਦੇ ਆ। ਤਾਂ ਤੁਸੀਂ ਸੋਚੋ, ਤੁਸੀਂ ਸੋਸ਼ਲ ਮੀਡੀਆ ਤੇ ਬੈਠੇ ਪੋਸਟ ਪਾਈ ਜਾਂਦੇ ਆ, ਆ ਬਹੁਤ ਵਧੀਆ ਹੋਇਆ, ਚੱਕੇ ਚੱਕ ਤੇ ਫੱਟੇ, ਅਸੀਂ ਅਸੀਂ ਐਂ ਕਰਤਾ, ਸਿੰਘਾਂ ਨੇ ਆਹ ਕਰ ਲਿਆ, ਦਿੱਲੀ ਜਿੱਤ ਲਈ। ਤੁਸੀਂ ਕੁਝ ਨਹੀਂ ਜਿੱਤਿਆ, ਤੁਸੀਂ ਹਰਾਇਆ। ਹੁਣ ਗਵਰਨਮੈਂਟ ਚਾਹੁੰਦੀ ਸੀਗੀ ਉਹ ਉਹ ਹੋ ਗਿਆ। ਜਿੱਥੇ ਜਿੱਥੇ ਅਸੀਂ ਦਿਖਾਣਾ ਸੀ ਵੀ ਦੇਖੋ ਅਸੀਂ ਬਹੁਤ, ਸਾਡੇ ਨਾਲ ਬਹੁਤ ਜ਼ਿਆਦਾ ਜਨਤਾ ਆ, ਆਮ ਜਨਤਾ ਆ, ਤੁਸੀਂ ਉਹ ਜਿਹੜੀ ਸੀਗੀ ਸਪੋਰਟ ਉਹਨੂੰ ਡਿਵਾਈਡ ਕਰਤਾ ਆ। ਹੁਣ ਜੇ ਕੋਈ ਸੋਚ ਲਓ ਵੀ ਕੋਈ ਸਾਜ਼ਿਸ਼ ਆ ਜਾਂ ਕੋਈ ਜਾਣਬੁੱਝ ਕੇ ਕੀਤਾ, ਇਹ ਗੱਲਾਂ 'ਚ ਮੈਂ ਨਹੀਂ ਪੈਣਾ ਹੈਗਾ। ਮੈਨੂੰ ਆਪ ਪਤਾ ਮੈਂ ਕੀ ਸੋਚਦੀ ਆ, ਪਰ ਮੈਂ ਉਹਨਾਂ ਗੱਲਾਂ 'ਚ ਨਹੀਂ ਪੈਣਾ। ਪਰ ਜਦੋਂ ਮੈਨੂੰ ਪਤਾ ਲੱਗਦਾ ਵੀ ਜਿਹੜੇ ਬਜ਼ੁਰਗ ਉੱਥੇ ਬੈਠੇ ਆ, ਬੀਬੀਆਂ ਬੈਠੀਆਂ, ਉਹ ਰੋਂਦੇ ਆ ਵੀ ਸਾਰਾ ਕੁਝ ਖਰਾਬ ਹੋ ਗਿਆ, ਫਿਰ that's why ਮੈਂ ਅੱਜ ਕੰਮ ਤੇ ਸੀਗੀ, ਸਾਰਾ ਦਿਨ ਬਹੁਤ ਬਿਜ਼ੀ ਸੀਗੀ, ਪਰ ਮੈਨੂੰ ਬਹੁਤ ਜ਼ਿਆਦਾ ਮੈਨੂੰ ਤਕਲੀਫ ਇਸ ਵੇਲੇ ਹੋ ਰਹੀ ਆ। ਮੈਂ ਬਹੁਤ ਅਪਸੈਟ ਹਾਂ ਵੀ ਕੀ ਕੀ ਬਣ ਗਿਆ। ਪਹਿਲੇ ਪਤਾ ਸੀਗਾ ਵੀ ਮੁਸ਼ਕਿਲ ਹੋਣਾ ਕੰਟਰੋਲ ਕਰਨਾ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਰਸ਼ ਆ, ਬਹੁਤ ਭੀੜ ਆ, ਔਰ ਜਿਹੜਾ ਪੰਜਾਬੀਆਂ ਦਾ ਜੋਸ਼ ਆ ਉਹ ਤਾਂ ਕੰਟਰੋਲ ਕਰਨਾ ਔਖਾ ਹੁੰਦਾ, ਪਰ ਕੋਸ਼ਿਸ਼ ਫੇਰ ਵੀ ਕੀਤੀ ਆ ਔਰ ਕਾਫੀ ਵਧੀਆ ਹੋਇਆ ਵੀ ਆ। ਹੁਣ ਜਿੱਥੇ ਹਰਫ ਚੀਮਾ ਔਰ ਕੰਵਰ ਗਰੇਵਾਲ ਗਏ ਆ, ਉਹਨਾਂ ਦੇ ਤੁਸੀਂ ਦੇਖੋ ਕਿੰਨਾ ਵਧੀਆ ਉਹਨੇ ਕੀਤਾ ਆ। ਪਰ ਆ ਜਿਹੜਾ ਨੈਗੇਟਿਵ ਆਇਆ ਉਹਨੇ ਕੰਪਲੀਟਲੀ ਉਹਨੂੰ ਉਹਦੇ ਤੇ ਪਾਣੀ ਪਾਤਾ ਹੈ, ਉਹਦੀ ਕਵਰੇਜ ਨਹੀਂ ਇੰਨੀ ਹੋ ਰਹੀ ਜਿੰਨੇ ਆਹ ਗੱਲ ਨੇ ਲਾਲ ਕਿਲੇ ਤੱਕ ਗਏ, ਆ ਉਹ ਆ ਉਹ ਬੱਲੇ ਬੱਲੇ। Load rubbish, load rubbish. ਤੁਸੀਂ ਸੋਚੋ, ਆਪਣੇ ਦਿਮਾਗ ਯੂਜ਼ ਕਰੋ ਵੀ ਤੁਸੀਂ ਕੀ ਕੀਤਾ, ਕੀ ਤੁਹਾਨੂੰ ਮਿਲਿਆ ਅੱਜ। ਔਰ ਜਿਹੜੇ ਉੱਥੇ ਬੈਠੇ ਆ ਇਸ ਵੇਲੇ, ਉਹਨਾਂ ਦਾ ਸੋਚੋ, ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਉਡੀਕਦੀਆਂ, ਉਹਨਾਂ ਦੀਆਂ ਭੈਣਾਂ ਉਹਨਾਂ ਨੂੰ ਉਡੀਕਦੀਆਂ, ਉਹਨਾਂ ਦੇ ਪਿਓ ਉਹਨਾਂ ਨੂੰ ਉਡੀਕਦੇ ਆ ਵੀ ਸਾਡੇ ਮੁੰਡੇ ਗਏ ਸੀਗੇ, ਆਏ ਨਹੀਂ ਵਾਪਸ। ਜੋਸ਼ ਦੇ ਵਿੱਚ ਤੁਸੀਂ ਉੱਥੇ ਲੈ ਗਏ ਉਹਨਾਂ ਨੂੰ। ਹੁਣ ਜਿਹੜੇ ਲੈ ਕੇ ਗਏ ਆ ਉਹ ਇਸ ਵੇਲੇ ਕਿੱਥੇ ਆ, ਉਹ ਹੀ ਸੋਚੋ। ਜਿਹੜੇ ਉੱਥੇ ਬੈਠੇ ਆ ਉਹਨਾਂ ਦਾ ਕੋਈ ਅਤਾ ਪਤਾ ਨਹੀਂ, ਬਾਹਰ ਜਿਹੜੇ ਬੈਠੇ ਆ ਧਰਨਾ ਲਾ ਕੇ।